ਦੋਸਤੋ, ਅੱਜ ਅਸੀਂ ਆਏ ਆ ਆਪਣੇ ਗੁੱਗੂ ਭਾਜੀ ਹੁਣਾਂ ਕੋਲ ਤੇ ਸਿਮੋ ਹੁਣਾਂ ਕੋਲ। ਆਹ ਤੁਸੀਂ ਦੇਖ ਸਕਦੇ ਆ, ਥੱਲੇ ਅਸੀਂ ਕਬੂਤਰਾਂ ਨੂੰ ਰੰਗ ਲਗਾ ਰਹੇ ਆ, ਠੀਕ ਆ। ਆਹ ਦੇਖ ਲਓ ਕਿੱਦਾਂ ਰੰਗ ਲੱਗ ਰਹੇ ਆ, ਠੀਕ ਆ। ਆਹ ਦੇਖੋ, ਕਬੂਤਰਾਂ ਨੂੰ ਰੰਗ ਲੱਗ ਰਹੇ ਨੇ। ਤੇ ਇੱਧਰ ਮੇਰਾ ਭਰਾ ਗੋਲਾ, ਹਨੀ, ਦਾਰੀ, ਆ ਰੰਗ ਪਏ ਆ ਇੱਧਰ।
ਇਹਨੂੰ ਬੰਨਿਆ ਨਹੀਂ ਪਰ ਹੁਣ ਮੈਂ
ਆਹ ਦੇਖੋ, ਰੰਗ ਲੱਗ ਰਿਹਾ ਕਬੂਤਰਾਂ ਨੂੰ, ਦੇਖੋ ਆਹ
ਬੰਨਿਆ ਜਦੋਂ ਤੂੰ ਟਾਂਗੀਆਂ ਲਾਉਂਦਾ ਹੁੰਦਾ,
ਕੱਛ ਹੋ ਰਹੀ ਕਬੂਤਰ ਦੀ ਇਹ, ਠੀਕ ਆ।
ਜਿੱਦਾਂ 9 ਵਜੇ ਲਾਉਂਦਾ,
ਤੇ ਮੇਰੇ ਨਾਲ ਇਹ ਗੁੱਗੂ ਗਿੱਲ, ਸਿਮੋ ਰਾਣੀ, ਹੈਲੋ,
9 ਵਜੇ
मैं कुछ कहना चाहती हूँ कुछ।
ਹਾਏ। ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਦੱਸੋ?
ਨਹੀਂ, ਅੱਗੇ ਲਾਉਂਦਾ ਹੁੰਦਾ।
अगर हम माँ की कसम देते हैं।
ਨਾ ਕਰ।
ਵੈਸੇ ਵੀ
ਆ ਲਓ ਜੀ, ਹੁਣ ਅਸੀਂ ਆ ਗਏ ਆ ਆਪਣੇ ਗੁੱਗੂ ਭਾਜੀ ਕੋਲ, ਠੀਕ ਆ। ਤੇ ਇੱਧਰ ਇਹ ਲੜ ਪਏ ਇਹ, ਆਏ ਹਾਏ। ਗੁੱਗੂ ਕਾਹਦੇ ਮਾਰੀ ਜਾਂਦਾ ਉਹਦੇ ਓਏ?
ਨੋਟ ਵੀ ਕਰਦੇ ਸੀ ਕਿਹੜਾ ਰੰਗ ਲੱਗਾ ਸੀ।
ਬਣਾ।
ਇੱਧਰ ਚੱਲ, ਇੱਧਰ ਤੂੰ ਇੱਧਰ ਆ ਜਾ ਉੱਠ ਕੇ ਸਮੋ।
ਆਹੋ, ਤੂੰ ਬਾਤ ਸੁਣਿਆ
ਇਹ ਐਵੇਂ ਹੀ ਉਹਨੂੰ ਕੁੜੀ ਨੂੰ ਕੁੱਟਦਾ ਰਹਿੰਦਾ ਵਿਚਾਰੀ ਨੂੰ, ਦੱਸ। ਇਹ ਇੱਧਰ ਆ ਗਈ ਆ ਹੁਣ, ਠੀਕ ਆ। ਆਜੋ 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 ਆਜੋ।
ऐसा जगह ही।
ऐसे हम अब उठ के आपको दिखाते हैं। ये देखो कैसे लड़ रहे हैं ये मेरे पीछे, देखो दो बच्चे।
ਇੱਦਾਂ ਹੀ ਰੁਕ ਜਾ, ਰੁਕ ਜਾ।
ਓਏ ਹਟ ਜਾਓ, ਠੀਕ ਹੈ।
ਇਹ ਸਿਆਣੇ।
ਇਹ ਸਾਡਾ ਅੱਜ ਦਾ ਜਿਹੜਾ ਆ ਸੈਕਿੰਡ ਬਲੌਗ ਆ ਕਬੂਤਰਬਾਜੀ ਤੇ। ਪਹਿਲਾਂ ਮੈਂ ਅੱਜ ਪਬਲਿਕ ਕਰੂੰਗਾ ਘਰ ਜਾ ਕੇ, ਠੀਕ ਆ। ਦੇਖੋ ਓਏ, ਆ ਦੇਖੋ ਕੀ ਕਰਦੇ ਆ ਨਿਆਣੇ।
ਕਰਾਂ ਮੈਂ ਫੋਨ ਜੁੱਗੀ ਨੂੰ?
ਕਿਉਂਕਿ ਹੁਣ ਕਰਾਂ ਆ ਦੇ ਆ ਦੇ ਆ ਦੇ ਆ ਦੇ ਆ ਦੇ ਆ ਦੇ ਸਿਮੋ, ਇਹਦੇ ਚੱਲ ਆਪਾਂ ਗੁਦਗੁਦਾਰੀਆਂ ਕੱਢਦੇ ਆ ਇਹਦੇ।
ਬਾਅਦ ਮੈਂ ਫੋਨ ਲਾਉਂਦਾ।
ਆ ਦੇਖ,
ਮਾਮੂ ਦੇਖ ਲਓ, ਮੈਂ ਵੀ ਕਰ ਦੇਣੀ।
ਆ ਇਹ ਲੱਗਾ ਫੋਨ ਕਰਨ।
ਕੋਈ ਨਹੀਂ ਅਸੀਂ ਆ ਦੇਖੋ ਜੀ ਕਿੱਦਾਂ ਲੜਨ ਲੱਗੇ ਆ ਨਿਆਣੇ ਇਹ ਦੋਨੇ ਹੀ ਜਾਣੇ, ਠੀਕ ਆ। ਆਹ ਤਾਂ ਪਸ਼ੂ ਜਿਹਾ ਵਾਲਾ ਹੀ ਆ ਇਹ ਮੋਟਾ, ਠੀਕ ਆ। ਆਹ ਲਓ ਜੀ ਲਓ ਜੀ ਲਓ ਜੀ ਲਓ ਜੀ ਲਓ ਜੀ, ਓਏ ਰਵਾਤੀ ਹੈ।
ਉਹ ਨਾ ਕਾ ਦੂਜੇ।
ਓਏ ਚੱਲ ਭੱਜ ਉਧਰ, ਤੇਰੇ ਥੱਪੜ ਪੈ ਗਿਆ ਫੇਰ ਤੈਨੂੰ ਪਤਾ ਲੱਗ ਜਾਣਾ ਹੈ।
ਮੈਂ ਕਹਤਾ ਨੇ ਉਹ ਮਾਰਦੀ, ਪੁੱਛਦਾ ਉਹਨੂੰ, ਪੁੱਛਦਾ ਉਹਨੂੰ ਕੌਣ ਮਾਰਦੀ ਹੈ ਪਹਿਲਾਂ।
ਲਓ ਜੀ ਸਿਮਰਨ, ਤੈਨੂੰ ਰਵਾਇਆ ਨਾ, ਇਹਨੇ ਤੈਨੂੰ ਰਵਾਇਆ।
ਬਸ
ਹੁਣ ਕੀ ਕੀ
ਨੱਕ ਵਿੱਚ ਦੋ ਵਾਰੀ ਸਰ ਮਾਰਿਆ ਬਿਨਾਂ ਮਤਲਬ।
ਨੱਕ 'ਚ ਸਿਰ ਮਾਰਿਆ, ਹੁਣ ਕੀ ਕੀਤਾ ਜਾਵੇ?
ਧੁੱਕੇ ਨਾ ਕਰਨਾ।
ਯਾਰ।
ਇਹਦੇ ਚੰਡ ਲਾਈ ਜਾਣ,
ਪਤਾ ਕਰਨੀ।
ਗੁੱਦਗਦਾਰੀਆਂ ਕੱਢਣੀਆਂ। ਚਲੋ ਵੇ let's go, ਢਾਲੋ ਇਹਨੂੰ, ਇਹਦੇ ਗੁੱਦਗਦਾਰੀਆਂ ਕੱਢੋ। ਚੱਲ ਇਹਦੇ
ਓਏ ਨਾ ਕਰੋ। ਤੇਰੀ ਸਨੈਪ ਪਾਈ ਫੋਨ ਤੇ।
ਦੋਨਾਂ ਮੈਂ ਦੇਖਦਾ ਕਿਤੇ।
ਸਿਮੋ, ਹੁਣ ਆਪਾਂ ਆਜੋ ਬਲੌਗ the and ਕਰੀਏ। ਆਜੋ ਆਜੋ, ਬਲੌਗ the and ਕਰੀਏ। ਆਜੋ, ਤੁਸੀਂ ਕੁਝ ਕਹਿਣਾ ਚਾਹੁੰਦੇ ਆ? ਫਿਰ ਮੈਂ ਦੇਖ ਲਓ ਵੀ ਕੱਟ ਕਰ ਦੇਣਾ। ਚਲੋ ਆਜੋ, ਬਲੌਗ the and ਕਰੀਏ। ਚਲੋ ਦੱਸੋ। ਚਲੋ ਹਾਂਜੀ ਗੁੱਗੂ ਭਾਈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਾਡਾ ਅੱਜ ਦਾ ਜਿਹੜਾ ਬਲੌਗ ਆ ਤੇ ਤੁਸੀਂ ਨਹੀਂ
ਇਹ ਬਾਂਦਰ ਲੱਗੀ ਮੈਨੂੰ, ਇਹਦੇ ਵਿੱਚ ਥੋੜੇ ਕੁ ਫੈਂਸੀ ਲੱਗੇ। ਇਹ ਚਵਲ ਜੀ ਲੱਗੀ ਮੈਨੂੰ।
ਉੱਥੇ ਕਰਨਾ ਜੀ
ਓਏ, ਇਦਾਂ ਨਹੀਂ ਕਹਿਣਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਸਦਾਈ ਲੱਗੀ ਹੈ ਮੈਨੂੰ।
ਓਏ, ਇਦਾਂ ਨਹੀਂ ਕਹਿਣਾ, ਇਦਾਂ ਨਹੀਂ ਬੋਲਦੇ ਹੁੰਦੇ। ਚਲ ਦੱਸ।
ਇਹ ਮੈਨੂੰ
ਬਲੌਗ ਬਾਰੇ ਕੀ ਕਹਿਣਾ ਹੈ ਆਪਣਾ?
ਇਹਦੇ ਵਿੱਚ ਮੈਨੂੰ ਇੱਕ ਤਾਂ ਆਹ ਮੇਰੇ ਮਾਰਦੇ ਦਿਖੇ। ਮੈਨੂੰ ਗੁੱਤਕਧਾਰੀਆਂ ਨਹੀਂ ਵਧੀਆ ਲੱਗੀਆਂ।
ਹਾਂ। ਹਾਂ।
ਤੇ ਹੋਰ ਬਸ ਮੇਰੇ ਸਾਨੂੰ ਸਿਮਰ ਬਚ।
ਬਾਕੀ ਹਾਂਜੀ ਸਿਮੋ, ਤੁਸੀਂ ਕੀ ਕਹਿਣਾ?
ਇਹਨੇ ਮੇਰੇ ਬਿਨਾਂ ਦੋ ਵਾਰ ਨੱਕ ਵਿੱਚ ਸਿਰ ਮਾਰਿਆ। ਤਿੰਨ ਵਾਰ।
ਹਾਂ,
ਨਾਲੇ ਹਨਾ ਇਹਨੇ ਮੇਰੇ ਏਦਾਂ ਹਨਾ ਕਰੂਟ ਕੱਢੇ ਇੱਥੇ।
ਬਸ ਹੋਰ ਕੁਝ ਤਾਂ ਨਹੀਂ ਕਹਿਣਾ? ਚਲੋ ਠੀਕ ਆ। ਹੁਣ ਦੋਸਤੋ, ਸਾਡਾ ਇਹ ਬਲੌਗ ਜਿਹੜਾ ਨਾ ਅੱਜ ਦਾ ਇਹ ਐਂਡ ਆ ਤੇ ਅਸੀਂ ਬਹੁਤ ਜਲਦ ਨਾ ਨਵੇਂ ਨਵੇਂ ਬਲੌਗ ਲੈ ਕੇ ਆਵਾਂਗੇ। ਤੇ ਹੁਣ ਤੁਹਾਨੂੰ ਮੇਰੇ ਬਲੌਗ ਦੇ ਵਿੱਚ ਨਾ ਬੱਚੇ ਵੀ ਦਿਖਿਆ ਕਰਨਗੇ, ਠੀਕ ਆ? ਗੁੱਗੂ, ਸਿਮੋ, ਅੱਧੇ ਬੱਚੇ ਹਜੇ ਆਏ ਨਹੀਂ ਹੈਗੇ, ਠੀਕ ਆ? ਓਕੇ, ਬਾਏ, ਟਾਟਾ, ਬਾਏ ਕਰ ਦੋ। Bye bye bye.